ਪੁਲਿਸ ਹੀ ਪੁਲਿਸ ਨੂੰ ਬਚਾ ਰਹੀ ਹੈ ਜੀ, ਪਰ ਅਸੀਂ ਚੁੱਪ ਨਹੀਂ ਰਵਾਂਗੇ। ਜਿਹੜੇ ਪਿੱਛੇ ਲੋਕ ਦੇਖੋ ਕਿੰਨੇ ਖੜੇ ਆ, ਇਨਸਾਫ ਤਾਂ ਮੈਂ ਲੈ ਕੇ ਰਹੂੰਗੀ।
ਸਪੀਕਰ ਸਾਹਿਬ ਤੱਕ ਵੀ ਪਹੁੰਚ ਹੋਈ ਸੀ, ਪਹੁੰਚ ਹੋਈ?
ਹਾਂਜੀ ਹਾਂਜੀ।
ਪੁਲਿਸ ਵੱਡੀ ਐ, ਐਮਐਲਏ ਤੋਂ ਵੀ ਵੱਡੀ ਹੈ ਜੋ ਉਹਨਾਂ ਦੀ ਨਹੀਂ ਸੁਣ ਰਹੀ, ਮੰਤਰੀਆਂ ਤੋਂ, ਸਪੀਕਰ ਤੋਂ ਵੀ ਵੱਡੀ ਹੈ।
ਪਹਿਲਾਂ ਲੱਗਦਾ ਸੀਗਾ ਕਿ ਸਰਕਾਰ ਐਕਸ਼ਨ ਲੈ ਸਕਦੀ ਹੈ, ਪਰ ਸਰਕਾਰ ਖੁਦ ਹੀ ਪੁਲਿਸ ਨੂੰ ਬਚਾ ਰਹੀ ਹੈ।
ਚਾਹੇ ਸੰਧਵਾਂ ਸਾਹਿਬ ਨੇ, ਚਾਹੇ ਅਮਨ ਅਰੋੜਾ, ਇਹ ਮੰਨਦੇ ਨੇ ਕਿ ਤੁਹਾਡੇ ਨਾਲ ਧੱਕਾ ਹੋਇਆ, ਇਹ ਮੰਨਦੇ ਨੇ? ਤਾਂ ਪਰਿਵਾਰ ਦੇ ਵੱਲੋਂ ਇਨਸਾਫ ਦੀ ਗੁਹਾਰ ਜਿਹੜੀ ਹੈਗੀ ਆ ਉਹ ਲਾਈ ਜਾ ਰਹੀ ਆ। ਭੈਣੇ, ਹਾਲੇ ਤੱਕ ਵੀ ਸੜਕਾਂ ਤੇ ਹੋ, ਇੰਨਾ ਸਮਾਂ ਹੋ ਗਿਆ, ਆਖਰ ਸਰਕਾਰ ਚਾਹੁੰਦੀ ਕੀ ਹੈ?
ਇਹ ਜੁਰਮ ਜੋ ਵੀ ਕਲਪਰੇਟਸ ਉਹਨਾਂ ਨੂੰ ਬਚਾ ਰਹੇ ਹੈ। ਕਿਉਂ ਬਚਾ ਰਹੇ ਹੈ ਤਾਂ ਖੁਦ ਹੀ ਜਾਣਦੇ ਆ ਕਿਉਂ ਬਚਾ ਰਹੇ ਆ, ਪਰ ਅਸੀਂ ਚੁੱਪ ਨਹੀਂ ਰਵਾਂਗੇ।
ਹੁਣ ਤੱਕ
ਇਸ ਰੋਸ ਮਾਰਚ ਦੇ ਰਾਹੀਂ ਮੈਂ ਇਹੀ ਮੈਸੇਜ ਦੂੰਗੀ ਕਿ ਇਨਸਾਫ ਤਾਂ ਮੈਂ ਲੈ ਕੇ ਰਹੂੰਗੀ।
ਹੁਣ ਤੱਕ ਕਿਹਦੇ ਕਿਹਦੇ ਤੱਕ ਪਹੁੰਚ ਹੋਈ ਆ, ਕਿਹਦੇ ਕਿਹਦੇ ਤੱਕ ਮਿਲੇ ਹੋ? ਜੇ ਸਰਕਾਰੀ ਅਧਿਕਾਰੀਆਂ ਦੀ ਗੱਲ ਕਰੀਏ, ਮੰਤਰੀਆਂ ਦੀ ਗੱਲ ਕਰੀਏ, ਕਿੱਥੋਂ ਕਿੱਥੋਂ ਤੱਕ ਤੁਹਾਡੀ ਪਹੁੰਚ ਹੋਈ?
ਮੇਰੀ ਡੀਆਈਜੀ ਆਫਿਸ ਤਿੰਨ ਵਾਰ ਮੀਟਿੰਗ ਹੋ ਚੁੱਕੀ ਹੈ। ਤੀਹ ਜੂਨ ਤੱਕ ਉਹਨਾਂ ਨੇ ਵੇ- ਕਿਹਾ ਸੀ ਅਸੀਂ ਐਕਸ਼ਨ ਲਵਾਂਗੇ, ਬਟ ਕੋਈ ਐਕਸ਼ਨ ਨਹੀਂ ਹੋਇਆ। ਅੱਜ ਗਿਆਰਾਂ ਤਰੀਕ ਹੋ ਗਈ, ਗਿਆਰਾਂ ਦਿਨ ਉੱਪਰ ਹੋ ਗਏ, ਸਟਿਲ ਕੋਈ ਐਕਸ਼ਨ ਨਹੀਂ ਹੈ। ਤਾਂ ਹੀ ਅਸੀਂ ਉਸ ਰੋਸ ਕਰਕੇ, ਉਸ ਨਾਰਾਜ਼ਗੀ ਕਰਕੇ ਰੋਸ ਮਾਰਚ ਕਰ ਰਹੇ ਹਾਂ।
ਕੀ ਗੱਲ, ਘਾਟ ਕਿੱਥੇ ਲੱਗਦਾ ਕਿ ਕਿੱਥੇ ਰਹਿ ਗਈ? ਕਿਉਂ ਤੁਹਾਡੀ ਇਨਸਾਫ ਦੀ ਆਵਾਜ਼ ਜਿਹੜੀ ਆ ਉਹ ਸਰਕਾਰ ਤੱਕ, ਆਮ ਘਰਾਂ ਦੇ ਆ ਧੀਆਂ ਪੁੱਤਾਂ ਤੱਕ ਪਹੁੰਚ ਨਹੀਂ ਰਹੀ?
ਔਰ ਪੁਲਿਸ ਹੀ ਪੁਲਿਸ ਨੂੰ ਬਚਾ ਰਹੀ ਹੈ ਜੀ, ਆਹੀ ਹੈ ਰੀਜ਼ਨ। ਪਹਿਲਾਂ ਲੱਗਦਾ ਸੀਗਾ ਕਿ ਸਰਕਾਰ ਐਕਸ਼ਨ ਲੈ ਸਕਦੀ ਹੈ, ਪਰ ਸਰਕਾਰ ਖੁਦ ਹੀ ਪੁਲਿਸ ਨੂੰ ਬਚਾ ਰਹੀ ਹੈ।
ਤੁਹਾਨੂੰ ਲੱਗਦਾ ਕਿ ਪੁਲਿਸ ਨੂੰ ਇਹੀ ਨਾ ਪਤਾ ਹੋਵੇ ਕਿ ਸਾਡੇ ਮੁਲਾਜ਼ਮ ਜਿਹੜੇ ਆ ਉਹ ਕਿੱਥੇ ਆ? ਹਾਲਾਂਕਿ
ਨਹੀਂ ਜੀ ਨਹੀਂ, ਸਭ ਕੁਝ ਪਤਾ ਇਹਨਾਂ ਨੂੰ, ਬਟ ਇਹ ਬਚਾ ਰਹੇ ਆ ਉਹਨਾਂ ਨੂੰ।
ਕੀ ਕੀ ਪਰਿਵਾਰ ਜੋ ਮੰਗ ਪਹਿਲਾਂ ਰੱਖ ਕੇ ਚੱਲਿਆ ਸੀ ਉਹੀ ਮੰਗ ਹੁਣ ਰੱਖ ਕੇ ਚੱਲਿਆ।
ਜੀ।
ਕਿਸੇ ਵੀ ਕਿਸੇ ਵੀ ਡਿਮਾਂਡ ਤੇ ਮਾੜਾ ਮੋਟਾ ਨੇੜ ਤੇੜ ਸਰਕਾਰ ਪ੍ਰਸ਼ਾਸਨ ਪਹੁੰਚਿਆ?
ਨਹੀਂ ਜੀ, ਕੋਈ ਨਹੀਂ ਪਹੁੰਚਿਆ। ਇਵਨ ਜੋ ਅਸੀਂ ਕੋਸ਼ਿਸ਼ ਕਰ ਰਹੇ ਹਾਂ ਉਹਦਾ ਵੀ ਕੋਈ ਜਵਾਬ ਨਹੀਂ ਹੈ। ਸੋ ਪਤਾ ਇਹਨਾਂ ਨੂੰ ਸਭ ਕੁਝ ਹੈ ਕੀ ਸਹੀ ਹੈ ਕੀ ਗਲਤ ਹੈ, ਬਸ ਕੋਈ ਐਕਸ਼ਨ ਲੈਣਾ ਨਹੀਂ ਚਾਹੁੰਦੇ ਇਹ।
ਵਿਧਾਇਕਾਂ ਤੱਕ ਕਿਸੇ ਤੱਕ ਪਹੁੰਚ ਹੋਈ, ਚਾਹੇ ਮੌਜੂਦਾ ਵਿਧਾਇਕ ਹੋਣ ਜਾਂ ਕੋਈ ਮੰਤਰੀ? ਜਿਵੇਂ ਇਹ ਵੀ ਕਿਹਾ ਜਾ ਰਿਹਾ ਸੀ ਕਿ ਸਪੀਕਰ ਸਾਹਿਬ ਤੱਕ ਵੀ ਪਹੁੰਚ ਹੋਈ ਸੀ, ਪਹੁੰਚ ਹੋਈ?
ਹਾਂਜੀ ਹਾਂਜੀ, ਸੰਧਵਾਂ ਸਾਹਿਬ ਕੋਲ ਗਏ ਸੀ ਤੇ ਅਮਨ ਅਰੋੜਾ ਜੀ ਨੂੰ ਮੈਂ ਮਿਲ ਚੁੱਕੀ ਹਾਂ ਤਿੰਨ ਵਾਰ।
ਹਾਂਜੀ।
ਉਹਨਾਂ ਦੇ ਇੰਸਟਰਕਸ਼ਨਸ ਦੇ ਨਾਲ ਹੀ ਅਸੀਂ ਡੀਆਈਜੀ ਆਫਿਸ ਗਏ ਸੀ। ਉੱਥੇ ਕਿਹਾ ਗਿਆ ਸੀ, ਵਾਅਦਾ ਕੀਤਾ ਸੀ ਵੀ ਅਸੀਂ ਤੀਹ ਜੂਨ ਤੱਕ ਐਕਸ਼ਨ ਲਵਾਂਗੇ, ਬਟ ਅੱਜ ਗਿਆਰਾਂ ਜੁਲਾਈ ਹੋ ਗਈ, ਕੋਈ ਐਕਸ਼ਨ ਨਹੀਂ ਹੈ।
ਚਾਹੇ ਸੰਧਵਾਂ ਸਾਹਿਬ ਨੇ, ਚਾਹੇ ਅਮਨ ਅਰੋੜਾ, ਇਹ ਮੰਨਦੇ ਨੇ ਕਿ ਤੁਹਾਡੇ ਨਾਲ ਧੱਕਾ ਹੋਇਆ, ਇਹ ਮੰਨਦੇ ਨੇ?
ਉਹਨਾਂ ਨੇ ਕਿਹਾ ਹੈ ਕਿ ਐਕਸ਼ਨ ਲੈਣਾ ਚਾਹੀਦਾ ਹੈ।
ਹਾਂ
ਮੰਨਦੇ ਆ, ਮੰਨਦੇ ਆ, ਐਜ਼ ਇਨ ਉਹ ਅੱਗੇ ਫੋਨ ਕਰ ਦਿੰਦੇ ਆ ਕਿ ਐਕਸ਼ਨ ਲਓ, ਵੀ ਜੋ ਜੁਰਮ ਕੀਤਾ ਉਹਨਾਂ ਨੇ ਬਖਸ਼ੇ ਨਹੀਂ ਜਾਣਗੇ, ਬਟ ਐਕਸ਼ਨ ਜਿਹਨੇ ਲੈਣਾ ਉਹ ਨਹੀਂ ਲੈ ਰਹੇ ਹੈ।
ਹਾਂ ਹਾਂ। ਤਾਂ ਫਿਰ ਕੀ ਲੱਗਦਾ ਕਿ ਪੁਲਿਸ ਵੱਡੀ ਐ, ਐਮਐਲਏ ਤੋਂ ਵੀ ਵੱਡੀ ਹੈ ਜੋ ਉਹਨਾਂ ਦੀ ਨਹੀਂ ਸੁਣ ਰਹੀ, ਮੰਤਰੀਆਂ ਤੋਂ, ਸਪੀਕਰ ਤੋਂ ਵੀ ਵੱਡੀ ਹੈ?
ਕੋਈ ਨਹੀਂ ਜੀ, ਹੁਣ ਸੁਣੂਗੀ।
ਹੂੰ
ਜਿਹੜੇ ਪਿੱਛੇ ਲੋਕ ਦੇਖੋ ਕਿੰਨੇ ਖੜੇ ਆ। ਆ ਪਬਲਿਕ ਜਿਹੜੀ ਹੈ, ਅੱਜ ਸਾਰੀ ਪਬਲਿਕ ਜਾਗ ਚੁੱਕੀ ਹੈ, ਇਹ ਗੋਨਿਆਣਾ ਮੰਡੀ ਜਾਗ ਚੁੱਕੀ ਹੈ। ਸਾਡੇ ਨਾਲ ਜਥੇਬੰਦੀਆਂ ਵੀ ਜੁੜੀਆਂ, ਸਾਡੇ ਨਾਲ ਹੋਰ ਵੀ ਬਹੁਤ ਵਧੀਆ ਸ- ਹੋਰ ਵੀ ਸ਼ਖਸ, ਅਮਿਤੋਜ ਮਾਨ ਜੀ ਆਏ ਹੈ, ਲੱਖਾ ਸਿਧਾਣਾ ਜੀ ਆਏ ਹੈ।
ਤੁਹਾਨੂੰ ਲੱਗਦਾ ਕਿ ਸੜਕਾਂ ਤੇ ਉਤਰਨ ਤੋਂ ਬਿਨਾਂ ਕੋਈ ਹੱਲ, ਕੋਈ ਸੋਲੂਸ਼ਨ ਨਹੀਂ ਹੈ?
ਸੋ ਸਾਡੇ ਨਹੀਂ ਜੀ, ਅਸੀਂ ਲੀਗਲੀ ਵੀ ਐਕਸ਼ਨ ਲੈ ਰਹੇ ਹਾਂ।
ਹਾਂ
ਸੋ ਹਾਈ ਕੋਰਟ ਜਾਣ ਦੀ ਪੂਰੀ ਤਿਆਰੀ ਚੱਲ ਰਹੀ ਹੈ ਸਾਡੀ।
ਹਾਂ।
ਸੋ ਬਹੁਤ ਜਲਦੀ ਰਿਟ ਫਾਈਲ ਹੋ ਜਾਏਗੀ। ਸੋ ਲੀਗਲੀ ਵੀ ਚੱਲ ਰਹੇ ਹਾਂ ਤੇ ਇਦਾਂ ਵੀ ਪਬਲਿਕ ਵੀ ਕਰ ਰਹੀ ਹੈ, ਸਪੋਰਟ ਕਰ ਰਹੀ ਹੈ ਸਾਨੂੰ।